ਬਟ ਰੋਜ਼ ਕਾ ਪੰਗਾ, ਕਿਆ ਬਣਾਏ ਬੰਦਾ। ਆਏ ਤੇ ਪਾਪਾ ਲੈ ਕੇ ਆਏ ਸੀ ਭੁਜੀਆ ਤੇ ਅਸੀਂ ਇੱਧਰਲੇ ਕਮਰੇ 'ਚ ਆ ਗਏ ਆ। ਉੱਧਰ ਉੱਧਰ ਬੈਠੇ ਆ ਸਾਰੇ ਜਣੇ, ਆਪਾਂ ਇੱਧਰ ਆ ਗਏ।
ਡੰਡਾ ਨਾ ਲਾ ਦੀ ਕਿਤੇ।
ਨਹੀਂ ਲਾਉਂਦੀ, ਮੇਰੇ ਸਿਰ 'ਚ ਡਿੱਗਣਾ ਬਾਲਾ। ਹੁਣ ਕਹਿੰਦੇ ਹੱਥ ਹੌਲਾ ਕਰਾਓ ਨਾ ਨਿਆਣੇ ਦਾ, ਤਾਂ ਵੀ ਨਿਆਣਾ ਸਹੀ ਹੋ ਜਾਂਦਾ। ਹੁਣ ਹੱਥ ਹੌਲਾ ਕਰਾਉਂਦੇ ਕਿਤੇ। ਸਾਰੇ ਜ਼ਰੂਰ ਦੱਸਿਓ ਕਿ ਹੱਥ ਹੌਲਾ ਕਰਵਾਉਣ ਨਾਲ ਨਿਆਣੇ ਨੂੰ ਫਰਕ ਪੈ ਜਾਂਦਾ ਆ। ਤੇ ਅਗਰ ਲੱਗਣ ਰਾਤ ਨੂੰ।
ਸ਼ੁਕਰ ਕਰੋ ਦਿਨ ਦਿਨ ਡਿੱਗਿਆ।
ਨਹੀਂ, ਉਧਰ ਤਾਂ ਨੀ ਡਿੱਗੂਗਾ।
ਉਹਦੇ ਘਰ
ਲਓ ਜੀ, ਸਾਡੇ ਜਿਹੜੇ ਬਾਲੇ ਆ ਉਹ ਗਲ ਗਏ ਆ
ਤੇ ਨਵੇਂ ਪਾਉਣੇ ਆ।
ਤੇ ਹੁਣ ਟਿਕਣੇ ਵੀ ਸਟਾਰਟ ਹੋ ਗਏ ਆ।
ਇਸ ਕਿੰਨੇ ਪੈਣੇ ਵਾਲੇ ਦੇਖੋ।
ਐਨ ਦੱਸ ਕੋ।
10 ਤੇ ਆਹ ਗਾਡਰ ਗਿਆ ਟਿਕਣ ਵਾਲਾ ਵੀ।
ਇੱਕ ਸਾਰੇ ਸਾਰੇ ਚੇਂਜ ਕਰਨੇ ਵਾਲੇ ਮੈਨੂੰ ਲੱਗਦਾ ਕਿ ਸੁੱਤੇ ਪਿਆਂ ਦੇ ਉੱਪਰ ਡਿੱਗ ਗਿਆ।
ਗਾਡਰ
ਸਾਰਾ ਹੀ ਚੇਂਜ ਕਰਨਾ ਹੋਇਆ ਡੈਡੀ।
ਸਾਰੇ ਦਾ ਚੇਂਜ ਨਹੀਂ ਕਹਿੰਦੇ ਚੇਂਜ ਠੀਕ ਕੇ ਕਹਿੰਦੇ ਨੇ ਤੈਨੂੰ ਉਹ ਮੋਟਾ ਮਿਲੂ ਫੇਰ ਹੀ ਆ।
ਇੱਕ ਹੀ ਚੇਂਜ ਕਰਨਾ ਪੜਨਾ। ਤੇ ਇੱਕ ਜਾਣੇ ਲੱਗਾ ਨਾ।
ਵੱਖਰੇ ਚੜਾਉਣੇ ਪੈਣੇ।
ਆਰੇ ਕੋਈ ਆਰੇ ਕੋਈ ਛੱਡਦਾ ਨਹੀਂ ਹੁਣ।
ਇੱਟਾਂ ਵੀ ਡੇਗੀ ਜਾਣੀ।
ਮਿਲ ਜਾਣੇ ਆ, ਇੱਕ ਦੋ ਤਾਂ ਮਿਲ ਹੀ ਜਾਣੇ।
ਆਹ ਪਤਾ ਕਰਕੇ ਆ, ਮਹਿੰਗਾ ਮਿਲਣਾ ਬਾਲਾ, 200 ਬਾਲਾ ਮਿਲਣਾ।
ਮਿਲ ਜਾਂਦੇ ਆ ਜਿਹੜੇ ਇੱਕ।
ਇੱਕ ਉਹ ਵੀ ਡਿੱਗਣੇ ਵਾਲੇ ਹੀ ਆ।
ਨਹੀਂ, ਇਹਦੇ ਵਿੱਚ ਨਿਕਲੂਗਾ ਕੋਈ ਸਾਰੇ।
ਇਹ ਫਿਰ
ਉਹ ਵੀ ਡਿੱਗਣਾ, ਮੁੰਡਾ ਟੁੱਟ ਗਿਆ ਉਹਦੇ, ਉਹ ਗਾਡਰ ਕੋਲੋਂ ਟੁੱਟ ਗਿਆ।
ਹਨਾ, ਉਹ ਟੁੱਟ ਗਿਆ ਉਹ।
ਓਏ, ਇੱਕ ਬੋਲ ਮਾਰਾ ਬਾਲਦੇ ਤੇ
ਨਹੀਂ, ਆਹ ਨਾ ਲੈ ਨਾਲ ਦਾ ਹੀ।
ਆਹੋ, ਆ ਵੀ ਆ।
ਆਹ ਦੇਖੋ।
ਬਟਾ ਕਰਕੇ ਥੱਲੇ ਜਾਣਾ।
ਇਹ
ਸਾਰੇ ਸਾਰੇ ਟੁੱਟ ਗਏ ਤੁਹਾਡੇ ਇਹ ਸਾਰੇ।
ਔਰ ਦੇਖੋ, ਭੌਣ ਲੱਗ ਗਿਆ ਸੀ ਉਹਦੇ ਕਿੰਨੀ ਮਿੱਟੀ ਵਿੱਚ ਹੋਰ।
ਉਹ ਟਾਹਲੀ ਦੇ ਬਾਲੇ ਸੀ।
ਉਹਨੂੰ ਭੌਣ ਲੱਗ ਗਿਆ ਸੀ ਉਦਾਂ ਵੀ। ਨਹੀਂ, ਇਹਦੇ ਵਿੱਚ
ਨਹੀਂ ਤੇ ਜੇ ਉੱਪਰ ਕੋਈ ਚੜ ਜਾ ਡੇਪਣਾ ਥੱਲੇ ਹੁਣੇ।
ਹਾਂ।
ਹੋਰ
ਜੇ ਉੱਪਰ ਕੋਈ ਚੜ ਗਿਆ।
ਨਾ, ਉਹ ਫਾਂਸੀ ਜੀ।
ਇਹ ਡਾਇਟ ਤਾਂ ਡਿੱਗੂ ਉੱਤੇ ਨਿਆਣੇ ਨੂਣੇ ਦੇ।
ਇਹ ਇਹ ਤਾਂ ਡਿੱਗ ਸਕਦੀ ਪਰ ਡਿੱਗਣੀ ਨਹੀਂ, ਫਸੀਆਂ ਆ।
ਡਿੱਗ ਸਕਦੀ ਆ। ਨਹੀਂ ਡਿੱਗ ਸਕਦੀ ਡੈਡੀ।
ਨਾ, ਡਿੱਗਣੀ ਨਹੀਂ ਹਾਲੇ।
ਜੇ ਸਾਰਾ ਪੂਰਾ ਹੀ ਇਹਦਾ ਚੇਂਜ ਕਰਨਾ ਹੋਵੇ।
ਇਹ ਗੱਲ ਸਾਰਾ ਤਾਂ ਫੇਰ ਖਰਚਾ ਕਾਫੀ ਆਉਣਾ।
ਡਿੱਗ ਤਾਂ ਨਾ ਜਾਊ।
ਦੇ।
ਲੋ ਜੀ, ਹੁਣ ਬਾਲੇ ਨੂੰ ਸਪੋਰਟ ਦੇ ਹੋ ਰਹੀ ਆ।
ਇੱਕ ਮਿੰਟ ਰੁਕ ਜਾ। ਡਿੱਗ ਤਾਂ ਨਾ ਪਊ ਮੇਰੇ ਸਿਰ ਤੇ।
ਇਹ ਦਿੱਤਾ ਹਾਂ ਜਾ ਕੋ ਦੇ ਆ ਕੇ ਰੱਖਣ ਨਾਲ ਦੇਵੇ ਮੈਨੂੰ।
ਸਪੋਰਟ ਦੇ ਹੋ ਰਹੀ ਆ ਬਾਲੇ ਨੂੰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਆਈ ਕਿ ਰਾਤ ਲੰਘ ਹੀ ਜਾਵੇ।
ਵਾਹਿਗੁਰੂ। ਹੈ ਗਲੀ ਗਿਆ ਕੰਮ ਇਹ ਤਾਂ।
ਤਾਂ ਹੋਰ।
ਐ ਵੀ ਘੱਟ ਡੰਡਾ ਜਾਣਾ।
ਨਹੀਂ, ਵਧੀਆ ਕੱਢਤਾ।
ਹਾਂ ਹਾਂ, ਲੈ ਪੱਟੀ ਆ ਜਾਓ।
ਇੱਧਰੋਂ ਨਿਕਲ ਜਾਏ।
ਨਹੀਂ ਲਗੇ ਫਸ ਗਿਆ।
ਹਲ।
ਬਾਲਾ ਗਾਓ।
ਰਹਿਣ ਦੇ, ਰਹਿਣ ਦੇ, ਰਹਿਣ ਦੋ।
ਡੈਡੀ, ਰਹਿਣ ਤੋਂ, ਗਲ ਗਿਆ।
ਨਿਕਲ ਜਾਣਾ ਇੱਧਰੋਂ ਵੀ ਇਹ।
ਦੇਖਾਨੀ ਕਿਹੜੀ ਦੇਖ ਲਓ।
ਲੋ ਜੀ, ਸਪੋਰਟ ਮਾੜੀ ਮੋਟੀ ਲਾਈ ਆ, ਰਾਤ ਨਿਕਲ ਆਏ, ਇੱਕ ਰਾਤ ਨਿਕਲ ਜਾਵੇ।
ਆ ਵੀ ਹਾਂ ਡਿੱਗਣੀ ਵਾਲਾ ਹੀ ਆ।
ਉਹ ਵੀ ਡਿੱਗਣਾ ਟੁੱਟਣਾ, ਉਹ ਟੁੱਟ ਹੀ ਗਿਆ ਫਿਰ ਉਹ
ਹੈਂ,
ਜੀ ਨਹੀਂ ਇੱਟ।
ਰਾਤ ਤਾਂ ਨਿਕਲ ਜੂਗੀ ਬਾਬਾ ਜੀ, ਰਾਤ ਕੱਢਦੇ ਹੋ।
ਇੱਧਰ ਪੈਣਾ, ਉੱਧਰ ਨਾ ਸਿਰ ਤੇ ਪਵੇ ਕਿਤੇ।
ਇਹ ਰਾਤ ਨਹੀਂ, ਰਾਤ ਨਿਕਲ ਜਾਓ।
ਕਿੰਨੇ ਆ?
ਕੱਲ੍ਹ ਨੂੰ ਵੀ ਕਿਤੇ ਆਣਾ।
1, 2,
ਸਾਡੇ ਸਾਰੇ ਬਾਲੇ ਗਲ ਗਏ ਆ।
ਉਹ ਫੇਰ ਉੱਥੇ ਜੇ ਫਕੜਾ ਫੁਕੜਾ ਮਿਲ ਜਾਣਗੀਆਂ ਤਾਂ।
3।
ਲਓ ਜੀ, ਹੁਣ ਡੰਡਾ ਖੜਾ ਕੀਤਾ ਆ। ਮਾੜੀ ਮੋਟੀ ਕਿ ਰਾਤ ਨਿਕਲ ਜਾਵੇ, ਹੋਰ ਨਾ ਬਾਲਾ ਸਾਡੇ ਸਿਰ 'ਚ ਹੀ ਵੱਜੇ। ਦੋ ਬੱਚੇ ਆ ਸਾਡੇ ਛੋਟੇ ਛੋਟੇ। ਕਜ ਲਾਇਆ ਹੁਣ।
ਇਹ ਆ ਫੱਟੀ ਥੱਲੇ ਆਉ ਨਾ। ਉਹ ਕਿੰਨਾ ਹੀ ਬੇਲ ਆ ਤਾਂ ਚੱਕਣਾ ਪੈਣਾ ਇਹ
ਉਧਰੋਂ ਨਾ ਨਿਕਲ ਕੇ ਥੱਲੇ ਜਾਏ,
ਉਧਰ ਕਿਦਾਂ ਨਹੀਂ ਡੇਪੂ।
ਬਿੱਲ ਦਾ ਡੈਡੀ ਕੋਈ ਨਹੀਂ, ਮਾੜਾ ਜਿਹਾ ਡਿੱਗਿਆ ਟਿਕਿਆ ਤਾਂ ਹੈਗਾ ਹੀ ਆ ਹੁਣ।
ਨਹੀਂ ਤੇ ਕੰਧ ਦੇ ਨਾਲ ਹਫ਼ਤਾ ਲੱਗ ਜਾਊ।
ਸਿਰ ਚ ਨਾ ਵੱਜੇ ਕੁਛ।
ਤੇ ਦੋ ਦਿਨ ਨਿਕਲ ਜਾਣਗੇ। ਹਾਂ, ਮੋਟੀ ਆ।
ਇਹ ਜ਼ਿਆਦਾ ਮੋਟੀ ਆ, ਹੈਗੀਆਂ ਪਈਆਂ ਤਾਂ ਬਥੇਰੀਆਂ।
ਪੱਥਰ ਲੈਣ ਚੱਲੇ ਬਾਹਰੋਂ। ਹੁਣ ਉਹਨੂੰ ਨਾਲ ਜੋੜਨਾ ਬਾਲੇ ਨੂੰ ਕਿ 2 ਦਿਨ ਨਿਕਲ ਜਾਵੇ। ਹੁਣ ਬਾਲਿਆਂ ਦਾ ਵੀ ਕਿਤੇ ਇੰਤਜ਼ਾਮ ਕਰਨਾ ਪੈਣਾ ਆ, ਫੇਰ ਹੀ ਪੈਣੇ ਬਾਲੇ ਵੀ। ਹੁਣ
ਉਹ ਕੁਕੜੀ ਕੁਕੜੀ ਹੋਰ ਹੋਈ ਕੁਕੜੀ।
ਬੈਠੇ ਬਿਠਾਏ ਟੈਨਸ਼ਨ ਪੈ ਗਈ। ਉੱਪਰੋਂ ਡਿੱਗ ਕੇ ਲੱਗ ਗਈ ਲੱਕੜ।
ਚੱਲ ਪਹਿਲਾਂ ਆ ਦੇ ਥੱਲੇ।
ਪਰੇ ਰਹੋ ਭਰਾਵਾ,
ਥੱਲੇ ਦੇ ਤੂੰ, ਕੁਛ ਨਹੀਂ ਹੁੰਦਾ।
ਡੈਡੀ ਕਹਿੰਦੇ ਕੁਝ ਨਹੀਂ ਹੁੰਦਾ।
ਹਾਂ ਹਾਂ।
ਇੱਧਰ ਨੂੰ ਹੋ ਜਾਓ। ਇੱਥੇ ਹੀ ਹੁੰਦੀ ਸਿਰ ਤੇ।
ਇਹ ਥੱਲੇ ਥੱਲੇ ਦੇ ਬਾਲੀ।
ਜਿਹੜੀ ਮੋਟੀ ਵੱਡੀ। ਰੁਕੋ ਰੁਕੋ, ਨਿੱਕੀ ਉਹ ਵੱਡੀ
ਹਾਂ, ਆ ਗਈ।
ਇੱਕ ਹੋਰ ਆਉਂਦੀ।
ਮੈਂ ਕਿਹਾ ਨਾ ਨਾ ਬਾਡੇ ਨੂੰ।
ਲੱਕੜੀ ਥੱਲੇ ਨਹੀਂ ਸਹੀ ਹੈਗੀ ਆ।
ਭਾਰ ਪੈ ਗਿਆ ਉੱਤੇ ਬਾਲੇ ਦਾ।
ਮੋੜੀ ਇਹਨਾਂ ਬੰਨ ਦਿੰਨੇ ਆ,
ਤੇ ਭਾਰ ਪੈ ਗਿਆ ਉਹ ਵੀ ਬਾਲੇ ਦੇ। ਮੈਨੂੰ ਬੰਦ ਇੱਥੇ ਮੜੀ ਨਾ।
ਬੰਨ ਦਿੰਨੇ ਆ ਵੀ ਸਿਰ ਚ ਨਾ ਵੱਜੇ ਰਾਤ ਨੂੰ।
ਬਾਹੂ ਉਧਰ ਉਧਰ ਦੇ ਸੋ ਇੱਦਾਂ ਦੇ ਸੀ ਜਦੋਂ ਗੱਠ ਦੇ ਦੇ ਇੱਥੇ ਬਸ ਖਿੱਚ ਕੇ ਇੱਥੇ ਦੇ ਗੱਠ।
ਲਓ ਜੀ, ਹੁਣ ਡੰਡਾ ਬੰਨ ਦਿੱਤਾ ਆ ਕਿ ਹਵਾ ਨਾ ਸਾਡੇ ਉੱਪਰ ਨਾ ਡਿੱਗ ਜਾਵੇ।
ਇਹ ਜੇ ਮੇਖ ਮੁਖ ਨਾ ਹੋਵੇ ਨਾ।
ਉਹ ਮੈਂ ਚੈੱਕ ਕਰ ਲੈਣਾ।
ਪੱਖਾ ਲਾ ਦੋ, ਅਸੀਂ ਤਾਂ ਗਰਮੀ ਨਾਲ ਮਰ ਗਏ। ਹੁਣ ਚੱਲਿਆ ਪੱਖਾ।
ਹੁਣ ਇੱਥੇ ਦਾਨ ਨਾ ਕੱਢਣਾ ਪੈਣਾ, ਕੁਛ ਨਹੀਂ ਕਰਨਾ। ਇਹਦਾ ਮੋੜਾ ਸਿਰ ਚ ਆ ਕੇ ਵੱਜਣਾ।
ਉੱਧਰ ਰੱਖ ਲਾਂਦੇ ਆ। ਮੈਂ ਤੇ ਪਾਪਾ ਲੈ ਕੇ ਆਏ ਸੀ ਭੁਜੀਆ ਤੇ ਅਸੀਂ ਇੱਧਰਲੇ ਕਮਰੇ 'ਚ ਆ ਗਏ ਆ। ਉੱਧਰ ਬੈਠੇ ਆ ਸਾਰੇ ਜਣੇ, ਆਪਾਂ ਇੱਧਰ ਆ ਗਏ। ਅਸੀਂ ਕਿਹਾ ਅਸੀਂ ਭੁਜੀਆ ਖਾਣਾ, ਪਾਪਾ ਇਹਦੇ ਸਾਨੂੰ ਖਾਣ ਨਹੀਂ ਦਿੰਦੇ ਜ਼ਿਆਦਾ ਭੁਜੀਆ, ਕਹਿੰਦੇ ਸਵੇਰ ਨੂੰ ਖਾਇਆ ਕਰੋ। ਹੁਣ ਆਪਾਂ ਖਾਣ ਲੱਗੇ ਆ ਭੁਜੀਆ। ਹੁਣ ਆਪਾਂ ਇੱਧਰ ਆ ਕੇ ਕਮਰੇ 'ਚ, ਸਾਡਾ ਜਿਹੜਾ ਬਾਲਾ ਆ ਉਹ ਤੁਸੀਂ ਦੇਖਿਆ ਹੀ ਹੈ ਕਿ ਟੁੱਟ ਗਿਆ ਆ, ਸਪੋਰਟ ਲਾਈ ਆ। ਹੁਣ ਮੈਂ ਚਲਾਉਂਗੀ ਪੱਖਾ, ਗਰਮੀ ਬਹੁਤ ਆ। ਚੱਲ ਚੱਲ ਖਾਈਏ, ਕੱਟ ਲਾ ਪਾਲਾ ਇਹਦੇ ਵਿੱਚ ਕੋਲੀ 'ਚ।
ਪਾਪਾ ਵੀ ਦੇਖ ਲੈਣ ਵਲੌਗ।
ਨਹੀਂ ਦੇਖਦੇ ਬਲੌਗ ਤੇ ਦੇਖ ਲੈਣਾ, ਕੋਈ ਨਹੀਂ। ਆਪਾਂ ਇਹ ਆਪਾਂ ਉੱਪਰ ਕਵਾਂਗੇ ਬਲੌਗ ਨਾ ਦੇਖਿਓ। ਬੜਾ ਬੜਾ ਕਿਹਨੂੰ ਕਿਹਨੂੰ ਭੁਜੀਆ ਪਸੰਦ ਆ। ਇਹ ਹੱਥ ਤੋਂ ਪਰੇ ਕਰ ਪਾਗਲੇ ਜਿਹੇ, ਗੰਦੇ ਮੰਦੇ ਹੱਥ ਵੜ ਜਾਂਦੀ ਭੁਜੀਏ 'ਚ। ਮੂੰਹ ਦੇਖ ਇਹਦਾ। ਇਹ ਪਾਪਾ ਜੀ ਕਹਿੰਦੇ ਇਨਫੈਕਸ਼ਨ ਹੋ ਜਾਂਦੀ, ਇਹਨੂੰ ਭੁਜੀਆ ਖਾਣਾ ਮਨਾ ਕੀਤਾ, ਇਹ ਵੀ ਲੁਕ ਲੁਕ ਕੇ ਖਾਈ ਜਾਂਦੀ ਇਹ।
ਹਾਂ, ਨਹੀਂ।
ਅੱਜ ਬਣਨ ਲੱਗਾ ਹੈ ਜੀ ਮਿੱਠਾ ਕੱਦੂ, ਜਿਹੜਾ ਮੈਨੂੰ ਨਹੀਂ ਪਸੰਦ, ਬਟ ਰੋਜ਼ ਕਾ ਪੰਗਾ ਕਿਆ ਬਣਾਏ ਬੰਦਾ, ਰੋਜ਼ ਕਾ ਪੰਗਾ ਕਿਆ ਬਣਾਏ ਬੰਦਾ, ਕਿਆ ਬਣਾਏ ਜਨਾਨੀ।
ਹਾਈ ਕਰਦੀ ਸਰ। ਉਹ ਚੱਕ ਆਪਣੀ ਕਿਤਾਬਾਂ, ਸਾਰਾ ਕੁਝ ਚੱਕ। ਕਹਿੰਦੇ ਸਹਿਜ ਓਵਰ ਐਕਟਿੰਗ ਬਹੁਤ ਕਰਦੀ ਹੈ।
ਜਿਹੜੇ ਸਾਡੇ
ਸਹਿਜ ਤੈਨੂੰ ਕਹਿੰਦੇ, ਕਹਿੰਦੇ ਓਵਰ ਐਕਟਿੰਗ ਬਹੁਤ ਕਰਦੀ ਸਹਿਜ।
ਓਵਰ ਐਕਟਿੰਗ ਥੋੜਾ ਕਰਦੀ ਹਾਂ।
ਕਹਿੰਦੀ ਓਵਰ ਐਕਟਿੰਗ ਬਹੁਤ ਕਰਦੀ ਹੈ।
ਸੈੱਟ ਤੇ ਕਰਨੀ ਨਹੀਂ ਹੁੰਦੀ ਉਹ।
ਇਹਨਾਂ ਕਹਿੰਦਾ ਘੱਟ ਬੋਲੇ ਕਰੋ।
ਅੱਜ ਅਸੀਂ ਬਾਲਿਆਂ ਦਾ ਕੰਮ ਸ਼ੁਰੂ ਕਰਨਾ ਸੀ, ਸਾਨੂੰ ਬਾਲੇ ਮਿਲੇ ਨਹੀਂ ਅੱਜ। ਤੇ ਅੱਜ ਅਸੀਂ ਕਿਹਾ ਪੁਰਾਣੇ ਹੀ ਮਿਲ ਜਾਣ ਬਟਨ ਮੈਨੂੰ ਲੱਗਦਾ।
ਬਾਲੇ ਹੁਣ ਵੇਖ ਨਾ ਮਿਲੀ ਜਾਣ। ਮੈਂ ਨਾ ਉੱਪਰ ਆਈ ਲੱਕੜਾਂ ਮੋਟੀਆਂ,
ਉਹ ਤਾਂ ਖੂੰਜੇ ਬਾਲਾ ਪਿਆ ਸੀ।
ਉਹ ਇੱਕ ਥੋੜੀ ਗੱਲ ਬਣਨੀ।
ਇੱਕ ਨਹੀਂ 10 ਵਾਲੇ ਚਾਹੀਦੇ।
ਲੱਕੜਾਂ ਲੱਕੜਾਂ ਥੋੜੀ ਗੱਲ ਕਰਨੀ, ਲੱਕੜਾਂ ਤੇ ਟੁੱਟ ਜਾਣੀਆਂ ਦੋ।
2000 ਦੇ ਬਾਲੇ ਹੋਣੇ 10, 200 ਰੁਪਏ ਦਾ ਹੋਇਆ ਤਾਂ ਹਨਾ, 2000 ਦੇ ਹੋਣੇ 10।
400 ਦੇ ਹੋਣਾ, 250 ਹੋ ਗਿਆ ਹੁਣ ਕੁਝ ਹੋ ਗਿਆ।
ਏ ਕੀ ਕਰਦੀ ਆ?
ਇਹ ਸਾਡੀ ਨੂੰ ਹਰਕਤ ਹੀ ਨਹੀਂ ਆ। ਪੱਟੀ ਦੇ ਕੇ ਸਿਰ 'ਚ ਬੰਨ ਕੇ ਬੈਠੀ ਆ ਰੁਮਾਲ।
ਲਾ ਦੇ ਰੁਮਾਲ ਉਹਦੇ ਸਿਰ ਤੇ।
ਰਹਿਣ ਤੋਂ ਮੈਨੂੰ ਠੰਡਾ ਲੱਗਦਾ ਉਹਨੂੰ।
ਯਾਰ ਠੰਡਾ ਹੀ ਆ।
ਕੀ
ਹੁਣ ਕਹਿੰਦੇ ਹੱਥ ਹੌਲਾ ਕਰਾਓ ਨਾ ਨਿਆਣੇ ਦਾ, ਤਾਂ ਵੀ ਨਿਆਣਾ ਸਹੀ ਹੋ ਜਾਂਦਾ। ਹੁਣ ਹੱਥ ਹੌਲਾ ਕਰਾਉਂਦੇ ਕਿਤੇ ਉਹਦਾ। ਤੇ
ਹੱਥ ਹੌਲਾ ਸਹਿਜ ਜੱਚੂ ਦਾ ਕਰਾਉਣਾ ਪੈਣਾ।
ਸਾਰਿਆਂ ਨੂੰ ਜ਼ਰੂਰ ਦੱਸਿਓ ਕਿ ਹੱਥ ਹੌਲਾ ਕਰਵਾਉਣ ਨਾਲ ਨਿਆਣੇ ਨੂੰ ਫਰਕ ਪੈ ਜਾਂਦਾ ਆ।
ਹਾਏ ਕਰਦਾ।
ਕਈ ਵੇਲੇ ਕਹਿੰਦੇ ਨਿਆਣੇ ਨੂੰ ਕਈ ਵੇਲੇ ਨਜ਼ਰ ਨੁਜ਼ਰ ਲੱਗ ਜਾਂਦੀ, ਕਈ ਵੇਲੇ
ਕੋਈ ਕਹਿੰਦੇ ਵਹਿਮ ਨਾ ਕਰਿਆ ਕਰੋ, ਕੋਈ ਕਹਿੰਦਾ ਨਜ਼ਰ ਲੱਗ ਜਾਂਦੀ ਆ। ਫਿਰ ਬੰਦਾ ਜਿਹੜਾ ਹੱਥ ਹੌਲਾ ਕਰਾ ਲੈਂਦਾ, ਫਿਰ ਨਿਆਣਾ ਠੀਕ ਵੀ ਹੋ ਜਾਂਦਾ।
ਆਹ
ਸਮਝ ਨਹੀਂ ਆਉਂਦੀ ਦੁਨੀਆ ਨੂੰ ਕਿਹੜੇ 84 ਚੱਕਰਾਂ 'ਚ ਪਾਇਆ।
ਨਜ਼ਰ ਦੀ ਗੱਲ ਨਹੀਂ ਹੁੰਦੀ। ਇਹ ਪਤਾ ਕੀ ਹੁੰਦਾ ਆ, ਜਿੱਦਾਂ ਨਿਆਣਾ, ਜਿੱਦਾਂ ਆਪਾਂ ਕਿਤੇ ਜਾਈਦਾ ਆ, ਦੁਪਹਿਰ ਨੂੰ ਜਾਈਦਾ ਆ, ਧੁੱਪੇ ਜਾਈਦਾ, ਜਾਂ ਫਿਰ ਕੋਈ ਕਿਸੇ ਤਰ੍ਹਾਂ ਦੀ ਚੀਜ਼ ਲੰਘੀ ਹੁੰਦੀ, ਕੋਈ ਕਿਸੇ ਤਰ੍ਹਾਂ ਦੀ, ਕੋਈ ਕਈ ਵੇਲੇ ਕੋਈ ਬੰਦਾ ਕਿਤੇ ਆਇਆ ਹੀ ਹੁੰਦਾ ਜਿੱਦਾਂ,
ਤਾਂ ਹੀ ਕਹਿੰਦੇ ਉਹ ਜਿਹਾ ਥਾਂ ਤੇ ਮੂੰਹ ਚੱਕ ਕੇ ਨਿਆਣਾ ਦਾ।
ਹਾਂ, ਤੇ ਫਿਰ ਨਿਆਣਾ ਕਈ ਰਾਹਾਂ ਤੋਂ ਗੁਜ਼ਰਦਾ ਆ, ਤਾਂ ਕਰਕੇ ਕਹਿੰਦੇ ਨੇ ਹੱਥ ਹੌਲਾ ਕਰਵਾ ਲਓ। ਹੋਰ ਕੀ, ਹੋਰ ਕਿਤੇ ਨਜ਼ਰਾਂ ਹੀ ਥੋੜੀ ਲੱਗੀਆਂ ਹੁੰਦੀਆਂ ਹਰ ਵਾਰੀ।
ਜਿੱਦਾਂ ਹੁਣ ਮੈਂ ਬਾਹਰੋਂ ਆਇਆ, ਤੂੰ ਆਉਂਦੀ ਨੂੰ ਕਹਿਣਾ ਤੂੰ ਨਿਆਣਾ ਫੜ।
ਹਾਂ, ਮੈਂ ਕਿਹਾ ਤੁਹਾਨੂੰ ਕਿ ਹੋਏ ਉਹਦੇ ਨੂੰ ਮੈਂ ਇਹਨਾਂ ਨੂੰ ਕਿਹਾ ਨਿਆਣਾ ਫੜ, ਉਹਦੇ ਨਾਲ ਮੈਂ ਪਾਣੀ
ਆਉਂਦੇ ਨਹੀਂ ਫੜਨਾ ਚਾਹੀਦਾ ਨਾ।
ਹਾਂ
ਦਿੱਤਾ, ਕੁੜੀ ਤਾਂ ਸੁੱਤੀ ਸੀ ਉਸੇ ਡਰਾਮੇ ਦੇ।
ਨਿਆਣੇ ਵਾਲੇ ਨੂੰ ਜੁੱਤੀ ਹੋਣਾ ਚਾਹੀਦਾ।
ਉਹਦੇ ਜਿੱਦਾਂ ਕੋਈ ਆਇਆ ਆ, ਨਿਆਣਾ ਨਾ ਚੱਕੋ, ਬਾਹਰੋਂ ਕੋਈ ਆਇਆ ਜਾਂ ਤਾਂ ਹੀ ਕਹਿੰਦੇ ਹੁੰਦੇ ਪਾਣੀ ਪੂਣੀ ਪੀ ਕੇ ਫੇਰ ਨਿਆਣਾ ਚੱਕੋ, ਇਹ ਤਾਂ ਕਹਿੰਦੇ ਹੁੰਦੇ ਆ।
ਜੇ
ਅੱਛਾ,
ਕਰਦਾ ਨਿਆਣਾ
ਕਈ ਵੇਲੇ ਮੇਰੇ ਤੋਂ ਵੀ ਘੱਟ ਵੱਧ ਖਾ ਹੁੰਦਾ ਆ, ਉਹਦੇ ਕਰਕੇ ਵੀ ਨਿਆਣੇ ਨੂੰ ਤਕਲੀਫ ਹੁੰਦੀ, ਬਟ ਇਹਨੂੰ
ਆਪਣੀ ਗਲਤੀ ਦੱਸ ਨਾ ਸਾਰੀ, ਨਿਆਣੇ ਦੀ ਗਲਤੀ ਥੋੜੀ ਚ ਕੋਈ, ਉਹਨੂੰ ਕੀ ਪਤਾ ਵਿਚਾਰੇ ਨੂੰ।
ਨਿਆਣੇ ਦੀ ਗੱਲ ਤਾਂ ਮੈਂ ਕਿਹਾ ਹੀ ਨਹੀਂ, ਨਿਆਣੇ ਦੀ ਤਾਂ ਕਿਹਾ ਹੀ ਨਹੀਂ।
ਹੁਣ ਵਿਚਾਰੇ ਨੂੰ ਤਾਂ ਪਤਾ ਵੀ ਨਹੀਂ ਕੁਛ,
ਤੁਸੀਂ ਮੇਰੇ ਨਾਲ ਲੜਨ ਲੱਗ ਪਿਆ ਕਰੋ।
ਹੁਣ ਤਾਂ ਵਿਚਾਰੇ ਨੂੰ ਪਤਾ ਵੀ ਨਹੀਂ ਕੁਛ।
ਆਹ ਦੇਖੋ ਜੀ, ਇਹ ਇੱਕ ਮਿੰਟ ਟੁੱਟ ਗਈ ਵੀ ਆ ਗਈ, ਉਹ ਵੀ ਕਿੱਦਾਂ ਹੋ ਗਿਆ। ਇਹ ਤਾਂ ਖਿਲਰੇ ਸੀ।
ਹੁਣ ਮੈਂ ਕਿਹਾ ਸਬਜ਼ੀ ਸੁਬਜ਼ੀ ਕੱਟ ਕੇ ਵੀ ਹੱਥ ਥੋੜਾ ਕਰਨ ਨੂੰ ਪੈਂਦੇ ਆ, ਥੋੜਾ ਜਿਹਾ ਸ਼ਾਇਦ ਆਰਾਮ ਆ ਜਾਵੇ, ਕਿਉਂਕਿ ਰਾਤ ਨੂੰ ਮੈਨੂੰ ਸੌਣ ਨਹੀਂ ਦਿੰਦੇ ਕਿ ਮੈਂ ਥੱਕ ਗਈ। ਮੈਂ ਕਿਹਾ ਲੱਗੀ ਪੈ ਜਾਵੇ ਮਾੜੀ ਜਿਹੀ।
ਆ ਸਾਰੀਆਂ ਪੁਰਾਣੇ ਸਮਿਆਂ ਦੇ ਵਿੱਚ
ਇਹ ਪੁਰਾਣੇ ਸਮੇਂ ਹੁੰਦੇ ਚਲੋ ਇੰਨੇ ਖਾਨੇ, ਹੁਣ ਇੱਕ ਖਾਨਾ ਵੀ ਨਹੀਂ ਹੁੰਦਾ।
ਸਮਾਨ ਸਮੂਨ ਰੱਖਣ ਨੂੰ ਜਿੰਨੇ ਖਾਨੇ ਤਾਂ ਨਹੀਂ ਰੱਖਦੇ ਖਾਨੇ ਕਿ ਜਿੰਨੇ ਖਾਨੇ ਹੁਣ ਉਨੇ ਖਲਾਰਾ ਪੈਂਦਾ।
ਇਹ ਪਹਿਲਾਂ ਪਤਾ ਕਦੋਂ ਖਾਨੇ ਬਣੇ ਹੁੰਦੇ ਸੀ? ਪਹਿਲਾਂ ਅਲਮਾਰੀਆਂ ਨਹੀਂ ਹੁੰਦੇ ਸੀ, ਲੋਕੀ ਇਹਨਾਂ ਵਿੱਚ ਸਮਾਨ ਰੱਖਦੇ ਹੁੰਦੇ ਸੀ ਪਤਾ।
ਸਮਾਨ ਰੱਖਦੇ ਹੁੰਦੇ, ਅਲਮਾਰੀਆਂ ਨਹੀਂ ਹੁੰਦੇ, ਉੱਦਾਂ ਵੀ ਖਾਨਿਆਂ ਦੇ ਜਿੰਨੇ ਖਾਨੇ ਉਨੇ ਖਲਾਰਾ ਪੈਂਦਾ।
ਅਸੀਂ ਤਾਂ ਏਦਾਂ ਨਾ ਮੋਹਰੇ ਪਰਦਾ ਲਾ ਕੇ ਤੇ ਇੱਦਾਂ ਵਿੱਚ ਕੱਪੜੇ ਰੱਖੀ ਦੇ ਹੁੰਦੇ ਸੀ ਇਹਨਾਂ ਦੇ ਅਲਮਾਰੀਆਂ ਦੇ ਤਹਿਆਂ ਲਾ ਕੇ, ਹਨਾ? ਏਦਾਂ ਵਿਛਾ ਕੇ ਤੇ ਥੱਲੇ ਉੱਪਰ ਏਦਾਂ ਤਹਿਆਂ ਲਾ ਕੇ ਕੱਪੜੇ ਰੱਖ ਦੇਣੇ, ਮੋਹਰੇ ਏਦਾਂ ਪਰਦਾ ਲਾ ਲੈਣਾ।
ਜਾ ਜਾਂ ਤੇ ਭਾਂਡੇ ਚੰਗੇ।
ਧੁੱਪ ਦੇਖ ਲਓ ਕਿੱਦਾਂ ਆ, ਹਾਲੇ ਤੱਕ ਵੀ ਧੁੱਪ ਗਈ ਨਹੀਂ ਆ। ਸਬਜ਼ੀ ਹੁਣ ਆ ਕੇ ਬਣਾਵਾਂਗੇ ਨਾ, ਪਹਿਲਾਂ ਜਾਈਏ। ਉਹਦੇ ਅੰਬੀਆਂ ਲਿਆਂਦੀਆਂ ਸੀ ਚੁੱਕ ਕੇ, ਆਹ ਕੀ ਹਾਲ ਹੋ ਗਿਆ। ਅੰਬੀਆਂ ਚਟਨੀ ਬਣਾਈ ਦੀ ਸੀ ਅੰਬੀਆਂ ਦੀ, ਖੱਟੀਆਂ ਅੰਬੀਆਂ ਦੀ। ਸ਼ਹਿਰ ਦੇਖ ਲਓ ਕਿੱਦਾਂ ਖਲਾਰਾ ਪਾਇਆ ਆ। ਹਾਂ, ਮੈਂ ਇਹਦਾ ਹੀ ਖਲਾਰਾ ਚੱਕਦੀ ਰਹਿੰਦੀ ਆ। ਆਹ ਤੁਸੀਂ ਵੀ ਹੈਲਮਟ ਲਿਆ ਕੇ ਇੱਥੇ ਰੱਖ ਦਿੱਤਾ। ਤੁਹਾਡੇ ਦੋਨਾਂ ਦੇ ਖਲਾਰੇ ਆ, ਇੱਕ ਤੁਹਾਡੇ ਤੇ ਇੱਕ ਸਹਿਜ ਦੇ। ਅਰੇ ਕੈਂਚੀ ਦਾ ਮੂੰਹ ਖੁੱਲਾ ਛੱਡਿਆ ਤੇ ਲੜਾਈ ਹੋ ਜਾਂਦੀ ਹੁੰਦੀ ਜੇ ਕੈਂਚੀ ਦਾ ਮੂੰਹ ਖੁੱਲਾ ਹੋਵੇ।
ਅੱਜ
ਚੱਕ ਲਾ, ਚੱਕ ਲਾ, ਕਮਰੇ 'ਚ ਤੂੰ ਖਲਾਰਾ ਪਾਇਆ ਜਿਹੜਾ ਹੁਣ।
ਪੱਖਾ ਚਲਾਓ, ਗਰਮੀ ਲੱਗਦੀ ਹੈ, ਨਹੀਂ ਤਾਂ ਮੈਂ ਚੱਕਣਾ।
ਚੱਕ, ਚਲਾ ਦੀ ਚੱਲ।
ਚਲਾਓ ਹੁਣ, ਚਲੋ ਚਲਾਓ ਹੁਣ।
ਮੈਂ ਇੱਥੋਂ ਕੱਪੜਿਆਂ ਦਾ ਚੱਕ ਲਿਆ ਸੀ।
ਡੰਡਾ ਨਾ ਹਿਲਾ ਦੀ ਕਿਤੇ।
ਨਹੀਂ ਲਾਉਂਦੀ, ਮੇਰੇ ਸਿਰ 'ਚ ਡਿੱਗਣਾ ਬੱਲ ਹਾਲਾਤ ਦਾ।
ਚੱਲਿਆ ਹੀ ਨਹੀਂ ਉਹ ਤਾਂ। ਦੋਸਤੋ, ਇੱਕ ਚੀਜ਼ ਦਿਖਾਵਾਂ ਤੁਹਾਨੂੰ।
ਇਹ ਜੀ ਸਾਡੇ ਪੁਰਾਣੇ ਕਮਰੇ ਆ ਤੇ ਪ੍ਰਮਾਤਮਾ ਦੀ ਕਿਰਪਾ ਨਾਲ
ਆ ਦੇ।
ਪੁਰਾਣੇ ਪਾਵਾਂਗੇ ਤੋ ਇਹਦਾ ਖਤਾਣਾ ਇਹਨੇ ਕੋਲ ਦੇਖ ਲਓ, ਇਹਦਾ ਖਤਾਣਾ ਇਹਨੇ ਕੁਛ ਖਤਾਣਾ ਕਹਿੰਦੀ ਕੁਛ ਖਤਾਵਾ।
ਆਪਾਂ ਇਹਨਾਂ ਨੂੰ ਚੇਂਜ ਕਰਾਂਗੇ। Thank you ਲਿਖਿਆ, thank you,
ਇਹ ਕਹਿੰਦੀ madam ਨੂੰ ਦੇਣਾ ਉੱਥੇ ਆਂਟੀ ਨੂੰ।
thank you video ਦੇਖਣ ਵਾਲਿਆਂ ਨੂੰ। ਇਹ ਜੀ Sehajpreet ਕੌਰ ਨੇ ਬਣਾਇਆ,
ਸਾਰਿਆਂ ਨੂੰ thank you.
ਸਹਿਜ ਨੇ ਬਣਾਇਆ ਜੀ, ਇਹ ਡਰਾਇੰਗ ਬਣਾਈ ਆ Sehajpreet ਨੇ, ਮੇਰੇ ਕਿਊਟ ਪੁੱਤ ਨੇ, ਗੁੱਡੂ ਨੇ।
ਸਹਿਜੂ ਤੇਰੇ ਕਰਕੇ, ਨੀ ਸਹਿਜੂ ਤੇਰੇ ਕਰਕੇ ਮੈਂ ਕਾਰਾਂ ਜੱਗਾ ਹੋ ਗਿਆ, ਨੀ ਸਹਿਜੂ ਤੇਰੇ ਕਰਕੇ।
Thank you ਲਿਖਿਆ। ਬਲੈਕ ਕਲਰ ਵੀ ਕੀਤਾ ਮੈਂ, ਬਲੈਕ, ਇਹ ਬਲੈਕ ਕਲਰ ਪੈਨਸਿਲ ਨਾਲ ਬਣਾਇਆ ਸੀਗਾ ਸਾਰਾ, ਪੈਨਸਿਲ ਵਾਲਾ ਵੇਤਾ, ਫਿਰ ਆਪਾਂ ਸਕੈਚ ਨਾਲ ਕਰ ਲਿਆ।
ਅੱਛਾ, ਇਹ ਤੂੰ ਆਪ ਬਣਾਇਆ?
ਹਾਂਜੀ।
ਮੰਮਾ ਨੇ ਨਾਲ ਕਰ ਬਣਾਇਆ ਹੁਣ।
ਆ ਜਿਹੜੇ ਸੀ ਆ ਵਾਲੇ ਮੈਂ ਬਣਾਉਂਦੇ ਸੀਗੇ, ਮੰਮਾ ਨੇ ਦਿਨ ਬਣਾਉਣੇ ਤੇ ਉਹਦੇ ਸੀਗੇ ਆ ਸਭ ਮੈਨੂੰ ਦਿਲ ਨਹੀਂ ਬਣਾਉਂਦੇ ਸੀਗੇ ਬਣਾਉਣੇ।
ਹੂੰ।
ਮੈਂ ਸਾਰਾ ਕੁਛ ਬਣਾ ਲਿਆ ਸੀਗਾ, ਕਲਰਸ ਵੀ ਭਰ ਲਿਆ ਸੀਗਾ। ਇਹਨਾਂ ਸਾਰਿਆਂ ਚ ਰੈੱਡ ਰੈੱਡ ਭਰ ਲਿਆ ਸੀ, ਇਹਨਾਂ ਚ ਰੰਗ ਬਿਰੰਗੇ।
ਅੱਛਾ।
ਇਹ ਸਾਂਭ ਕੇ ਰੱਖ ਲਵਾਂਗੀ ਬੈਗ ਚ ਪਾ ਕੇ।
ਘੇ ਦਾ ਡੱਬਾ।